ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਵੇਰੇ ਉੱਠਦਿਆਂ ਸਾਰ ਤੇ ਰਾਤ ਨੂੰ ਸੌਣ ਤੋਂ ਪਹਿਲਾਂ, ਉਸ ਤੋਂ ਬਾਅਦ ਕੰਮਕਾਰ ਕਰਦਿਆਂ ਹੋਇਆਂ, ਤੁਰਦਿਆਂ ਫਿਰਦਿਆਂ, ਕਿਤੇ ਆਉਂਦਿਆਂ ਜਾਂਦਿਆਂ ਇਸ ਸ਼ਬਦ ਦਾ ਜਾਪ ਕਰੋ। ਜਿਵੇਂ ਜਿਵੇਂ ਇਸ ਸ਼ਬਦ ਦਾ ਜਾਪ ਕਰਾਂਗੇ, ਉਵੇਂ ਉਵੇਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਚੰਗੇ ਬਦਲਾਵ ਆਉਣਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਮਿਟਣੇ ਸ਼ੁਰੂ ਹੋ ਜਾਣਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬੇਅੰਤ ਹੁੰਦੀ ਹੈ ਇਸ ਸ਼ਬਦ ਦਾ ਜਾਪ ਕਰਨ ਦੇ ਨਾਲ। ਤਾਂ ਇਹ ਸ਼ਬਦ ਜਾਪ ਕਿਹੜਾ ਹੈ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਲਿਖ ਕੇ ਜ਼ਰੂਰ ਆਉਣਾ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਇਸ ਸ਼ਬਦ ਦੀ ਤਾਕਤ ਬਾਰੇ ਗੱਲ ਕਰਾਂਗੇ ਕਿ ਕਿੰਨਾ ਪਾਵਰਫੁੱਲ ਹੈ ਇਹ ਸ਼ਬਦ, ਇਹ ਸ਼ਬਦ ਦੇ ਵਿੱਚ ਕਿੰਨੀ ਪਾਵਰ ਆ ਤੇ ਇਸ ਸ਼ਬਦ ਦਾ ਜਾਪ ਕਰ ਪਾਉਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਇਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਸ ਦੇ ਉੱਤੇ ਦਿਆਲ ਹੁੰਦੇ ਨੇ, ਜਿਨ੍ਹਾਂ ਦੇ ਉੱਤੇ ਖੁਸ਼ ਹੁੰਦੇ ਨੇ, ਆਪ ਹੀ ਕਿਰਪਾ ਕਰਕੇ ਉਹਨਾਂ ਤੋਂ ਇਹ ਨਾਮ ਜਪਾਉਂਦੇ ਨੇ, ਇਹ ਸ਼ਬਦ ਜਾਪ ਕਰਵਾਉਂਦੇ ਨੇ। ਇਸ ਗੱਲ ਦੀ ਗਵਾਹੀ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਮੇਂ ਦੀ ਇਹ sakhi ਭਰਦੀ ਹੈ। ਕਹਿੰਦੇ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਨ ਦੁਨੀਆ ਦਾ ਭਲਾ ਕਰਦਿਆਂ ਕਰਦਿਆਂ ਇੱਕ ਨਗਰ ਦੇ ਵਿੱਚ ਪਹੁੰਚੇ। ਨਾਲ bhaimardanaji. ਕਹਿੰਦੇ ਠੰਡ ਦਾ ਮੌਸਮ ਸੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇੱਕ ਥਾਂ ਤੇ ਠਹਿਰਾਵ ਕੀਤਾ, ਭਾਵ ਕਿ ਰੁਕ ਗਏ। ਕਹਿੰਦੇ bhaimardanaji ਕਾਫੀ ਥੱਕੇ ਸਨ, ਇਸ ਕਰਕੇ ਉਹ ਆਰਾਮ ਕਰਨ ਦੇ ਲਈ ਲੇਟ ਗਏ। ਲੇਟਦਿਆਂ ਨੂੰ ਉਹਨਾਂ ਨੂੰ ਨੀਂਦ ਆ ਗਈ, ਪਰ ਸਤਿਗੁਰੂ ਸੱਚੇ ਪਾਤਸ਼ਾਹ ਉਹ ਪਰਮ ਪਿਤਾ ਪਰਮਾਤਮਾ ਜੀ ਦੀ ਯਾਦ ਵਿੱਚ ਜੁੜ ਗਏ। ਕਹਿੰਦੇ ਕਾਫੀ ਦੇਰ ਆਰਾਮ ਕਰਨ ਤੋਂ ਬਾਅਦ bhaimardanaji ਜਦੋਂ ਉੱਠੇ, ਜਦੋਂ ਉਹਨਾਂ ਦੀ ਅੱਖ ਖੁੱਲੀ ਤਾਂ ਕੀ ਦੇਖਦੇ ਆ ਕਿ ਕੋਲ ਅੱਗ ਬਲ ਰਹੀ ਸੀ। ਤਾਂ bhaimardanaji ਨੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪੁੱਛਿਆ ਕਿ ਇਹ ਅੱਗ ਕੌਣ ਬਾਲ ਗਿਆ? ਬੜੀ ਠੰਡ ਲੱਗ ਰਹੀ ਸੀ, ਇਸ ਅੱਗ ਨੇ ਬੜਾ ਨਿੱਘ ਦਿੱਤਾ ਹੈ, ਇਹ ਅੱਗ ਕੌਣ ਬਾਲ ਕੇ ਗਿਆ ਹੈ? ਤੇ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਕੋਈ ਪ੍ਰੇਮੀ ਆਇਆ ਸੀ, ਉਹਨੇ ਸਿਰ ਦੇ ਉੱਤੇ ਲੱਕੜਾਂ ਦੀ ਪੰਡ ਚੁੱਕੀ ਸੀ, ਆ ਕੇ ਉਹਨੇ ਸਾਨੂੰ ਮੱਥਾ ਟੇਕਿਆ ਤੇ ਕਹਿਣ ਲੱਗਾ ਬਾਬਾ ਜੀ, ਬਹੁਤ ਠੰਡ ਪੈ ਰਹੀ ਆ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਇਹਨਾਂ ਲੱਕੜਾਂ ਦੀ ਅੱਗ ਬਾਲ ਦਵਾਂ। ਪਾਤਸ਼ਾਹ ਕਹਿੰਦੇ, ਮੈਂ ਉਹਨੂੰ ਬੜਾ ਰੋਕਿਆ, ਕਿਹਾ ਕਿ ਨਾ ਭਾਈ, ਇਹਨਾਂ ਲੱਕੜਾਂ ਦੀ ਤੂੰ ਅੱਗ ਨਾ ਬਾਲ, ਕਿਉਂਕਿ ਇਹਨਾਂ ਲੱਕੜਾਂ ਦੇ ਨਾਲ ਹੀ ਤੇਰੇ ਘਰ ਦਾ ਗੁਜ਼ਾਰਾ ਚੱਲਦਾ ਹੈ। ਤੂੰ ਇਹ ਲੱਕੜਾਂ ਨੂੰ ਵੇਚ ਕੇ ਹੀ ਘਰ ਵਿੱਚ ਰਾਸ਼ਨ ਪਾਣੀ ਲੈ ਕੇ ਜਾਣਾ ਹੈ। ਤੇਰੀ ਰੋਟੀ ਇਹਨਾਂ ਲੱਕੜਾਂ ਦੇ ਸਿਰ ਤੇ ਚੱਲਦੀ ਆ, ਇਸ ਕਰਕੇ ਤੂੰ ਕਹਿ ਦਿੱਤਾ, ਤੇਰੀ ਇਹ ਸੇਵਾ ਮਨਜ਼ੂਰ ਹੋ ਗਈ ਆ, ਪਰ ਤੂੰ ਇਹ ਲੱਕੜਾਂ ਲੈ ਜਾ, ਵੇਚ ਕੇ ਆਪਣੇ ਘਰ ਵਿੱਚ ਰਾਸ਼ਨ ਪਾਣੀ ਲੈ ਕੇ ਜਾ, ਆਪਣੇ ਘਰ ਦੀ ਰੋਟੀ ਦਾ ਇੰਤਜ਼ਾਮ ਕਰ। ਕਹਿੰਦੇ bhaimardanaji ਨੇ ਬੜੀ ਉਤਸੁਕਤਾ ਦੇ ਨਾਲ ਪੁੱਛਿਆ, ਫਿਰ ਪਾਤਸ਼ਾਹ, ਫਿਰ ਉਹਨੇ ਅੱਗੋਂ ਕੀ ਕਿਹਾ? ਤਾਂ ਪਾਤਸ਼ਾਹ ਕਹਿਣ ਲੱਗੇ, ਉਹ ਇੱਕ ਪਲ ਦੀ ਸੋਚ ਵਿਚਾਰ ਤੋਂ ਬਾਅਦ ਕਹਿਣ ਲੱਗਾ, ਪਾਤਸ਼ਾਹ, ਕੱਲ੍ਹ ਦੀ ਰੋਟੀ ਦਾ ਇੰਤਜ਼ਾਮ ਘਰ ਵਿੱਚ ਹੈ, ਪਰਸੋਂ ਦੀ ਆਪੇ ਵੇਖੀ ਜਾਵੇਗੀ, ਇਸ ਕਰਕੇ ਤੁਸੀਂ ਮੇਰੀ ਇਹ ਸੇਵਾ ਮਨਜ਼ੂਰ ਕਰ ਲਓ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਉਹਦੇ ਪ੍ਰੇਮ ਦੇ ਅੱਗੇ ਸਾਨੂੰ ਹਾਂ ਕਰਨੀ ਪਈ। ਉਹਦੇ ਮਨ ਦੇ ਵਿੱਚ ਬੜੀ ਸ਼ਰਧਾ ਸੀ, ਬੜਾ ਪ੍ਰੇਮ ਸੀ, ਇਸ ਕਰਕੇ ਅਸੀਂ ਉਹਨੂੰ ਇਜਾਜ਼ਤ ਦੇ ਦਿੱਤੀ ਕਿ ਉਹਨੇ ਲੱਕੜਾਂ ਦੀ ਅੱਗ ਬਾਲ ਦਿੱਤੀ। ਤੇ ਕਹਿੰਦੇ bhaimardanaji ਕਹਿਣ ਲੱਗੇ, ਸਤਿਗੁਰ ਸੱਚੇ ਪਾਤਸ਼ਾਹ, ਫਿਰ ਤਾਂ ਤੁਸੀਂ ਉਹਦੀ ਸੇਵਾ ਤੋਂ ਬੜੇ ਖੁਸ਼ ਹੋਏ ਹੋਵੋਗੇ, ਜ਼ਰੂਰ ਕੋਈ ਵੱਡੀ ਦਾਤ ਉਸ ਸਿੱਖ ਦੀ ਝੋਲੀ ਦੇ ਵਿੱਚ ਪਾਈ ਹੋਵੇਗੀ, ਉਸ ਪ੍ਰੇਮੀ ਦੀ ਝੋਲੀ ਦੇ ਵਿੱਚ ਕੋਈ ਵੱਡੀ ਦਾਤ ਹੀ ਤੁਸੀਂ ਪਾ ਦਿੱਤੀ ਹੋਵੇਗੀ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ bhaimardanaji ਨੂੰ ਕਹਿਣ ਲੱਗੇ, ਹਾਂ ਮਰਦਾਨਿਆ, ਉਹ ਦਾਤ ਤਾਂ ਵੱਡੀ ਲੈ ਗਿਆ ਹੈ। bhaimardanaji ਨੇ ਫੇਰ ਉਤਸੁਕਤਾ ਦੇ ਨਾਲ ਪੁੱਛਿਆ, ਪਾਤਸ਼ਾਹ ਕੀ ਦਿੱਤਾ ਉਹਨੂੰ, ਕਿਹੜੀ ਦਾਤ ਦਿੱਤੀ, ਉਹਦੀ ਝੋਲੀ ਦੇ ਵਿੱਚ ਕਿਹੜੀ ਦਾਤ ਪਾਈ ਆ? ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ, ਮਰਦਾਨਿਆ, ਹੁਣ ਜਿੰਨੀ ਉਮਰ ਉਹਦੀ ਬਾਕੀ ਬਚੀ ਹੈ ਨਾ, ਵਾਹਿਗੁਰੂ ਵਾਹਿਗੁਰੂ ਜਪਦਿਆਂ ਲੰਘੇਗੀ। gurmantar ਦੀ ਨਾਮ ਦੀ ਦਾਤ ਉਹਦੀ ਝੋਲੀ ਦੇ ਵਿੱਚ ਪਾ ਦਿੱਤੀ ਆ। ਇਹ sakhi ਦਾ ਜ਼ਿਕਰ ਭਾਈ ਵੀਰ ਸਿੰਘ ਜੀ ਨੇ ਕੀਤਾ ਹੈ। ਸੋ ਇਹ sakhi ਤੋਂ ਸਾਨੂੰ ਕੀ ਸਿੱਖਿਆ ਮਿਲਦੀ ਆ? ਇਹ sakhi ਤੋਂ ਸਾਨੂੰ ਵੀ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਵਾਹਿਗੁਰੂ ਸ਼ਬਦ, gurmantar, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਦੀ ਦਾਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤੋਂ ਬਿਨਾਂ ਨਹੀਂ ਮਿਲਦੀ, ਤੇ ਉਹਨਾਂ ਨੂੰ ਹੀ ਮਿਲਦੀ ਹੈ ਜਿਨ੍ਹਾਂ ਦੇ ਮਨ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਦੇ ਪ੍ਰਤੀ ਪ੍ਰੇਮ ਪਿਆਰ ਦੀ ਭਾਵਨਾ ਹੋਵੇ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਅੰਦਰ ਦੀ ਭਾਵਨਾ ਨੂੰ ਦੇਖ ਕੇ, ਸਾਡੇ ਅੰਦਰ ਦਾ ਪ੍ਰੇਮ ਪਿਆਰ, ਸੇਵਾ ਭਾਵਨਾ ਦੇਖ ਕੇ ਖੁਸ਼ ਹੋ ਕੇ ਇਹ ਦਾਤ ਝੋਲੀ ਦੇ ਵਿੱਚ ਪਾਉਂਦੇ ਨੇ ਅਤੇ ਜਿਸ ਮਨੁੱਖ ਨੂੰ ਇਹ ਦਾਤ ਮਿਲ ਗਈ, ਬਾਕੀ ਮਗਰ ਕੁਝ ਨਹੀਂ ਰਹਿੰਦਾ, ਸਭ ਕੁਝ ਇਸੇ ਵਿੱਚੋਂ ਹੀ ਮਿਲ ਜਾਵੇਗਾ।
ਲੋਕ ਪਰਲੋਕ ਸੁਹੇਲਾ ਹੋ ਜਾਂਦਾ ਹੈ। ਤਾਂ ਫਿਰ ਆਓ ਆਪਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਜ਼ੀਆਂ ਲਾਈਏ ਵੀ ਪਾਤਸ਼ਾਹ ਸਾਡੇ ਤੇ ਵੀ ਤਰਸ ਕਰੋ, ਸਾਡੀ ਝੋਲੀ ਦੇ ਵਿੱਚ ਵੀ ਇਹ ਦਾਤ ਪਾ ਦਿਓ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਜ਼ਰੂਰ ਤਰਸ ਕਰਨਗੇ। ਤੇ ਜਿਨ੍ਹਾਂ ਭੈਣ ਭਰਾਵਾਂ ਦੇ ਉੱਤੇ ਇਹ ਕਿਰਪਾ ਹੈ, ਜੋ ਵਾਹਿਗੁਰੂ ਜੀ ਦਾ ਨਾਮ ਜਪਦੇ ਨੇ, ਉਹ ਹਮੇਸ਼ਾ ਆਪਣੇ ਆਪ ਨੂੰ ਖੁਸ਼ਕਿਸਮਤ ਸਮਝੋ, ਆਪਣੇ ਆਪ ਨੂੰ ਚੰਗੇ ਕਰਮਾਂ ਵਾਲੇ, ਵੱਡੇ ਭਾਗਾਂ ਵਾਲੇ ਸਮਝੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਹੋ ਗਈ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਉੱਤੇ ਵਰਤ ਰਹੀ ਆ। ਸਾਡੇ ਮੁਖ ਦੇ ਵਿੱਚੋਂ ਇੱਕ ਵਾਰ ਵੀ ਵਾਹਿਗੁਰੂ ਜੀ ਨਿਕਲਦਾ ਹੈ ਨਾ, ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੀ ਨਿਸ਼ਾਨੀ ਆ। ਪਾਤਸ਼ਾਹ ਜੀ ਦੀ ਮਰਜ਼ੀ ਨਾ ਹੋਵੇ, ਉਹਨਾਂ ਦੀ ਖੁਸ਼ੀ ਨਾ ਹੋਵੇ, ਤਾਂ ਸਾਡੀ ਇੰਨੀ ਕੀ ਔਕਾਤ ਕਿ ਅਸੀਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਲੈ ਸਕੀਏ। ਇਹ ਸਤਿਗੁਰ ਸੱਚੇ ਪਾਤਸ਼ਾਹ ਆਪ ਜਪਾ ਰਹੇ ਨੇ ਤਾਂ ਹੀ ਕੋਈ ਜਪ ਰਿਹਾ ਹੈ। ਤਾਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਹੈ। ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਜਾਪ, ਰਾਤ ਨੂੰ ਸੌਣ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਜਾਪ, ਕੰਮ ਕਰਦਿਆਂ ਹੋਇਆਂ ਵਾਹਿਗੁਰੂ ਜੀ ਦਾ ਜਾਪ, ਜਦੋਂ ਵੀ ਸਮਾਂ ਮਿਲੇ ਬਸ ਚੌਂਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਸ਼ੁਰੂ ਕਰ ਦੇਣਾ। ਇਹ ਮਾਇਨੇ ਨਹੀਂ ਰੱਖਦਾ ਕਿ ਆਪਾਂ ਕਿਸ ਤਰੀਕੇ ਦੇ ਨਾਲ ਜਪ ਰਹੇ ਹਾਂ, ਰਸਨਾ ਦੇ ਨਾਲ ਜਪ ਰਹੇ ਹਾਂ, ਮਨ ਵਿੱਚ ਜਪ ਰਹੇ ਹਾਂ, ਸਵਾਸਾਂ ਦੇ ਨਾਲ ਜਪ ਰਹੇ ਹਾਂ, ਜਿਵੇਂ ਵੀ ਜਪਿਆ ਜਾਂਦਾ ਬਸ ਜਪਣਾ ਸ਼ੁਰੂ ਕਰ ਦਵੋ। ਗਾ ਕੇ ਜਪ ਲਓ, ਬੋਲ ਕੇ ਜਪ ਲਓ, ਬਸ ਜਪਣਾ ਸ਼ੁਰੂ ਕਰ ਦਈਏ। ਅੱਜ ਤੋਂ ਫਿਰ ਆਓ ਇਸ ਸਮੇਂ ਨੂੰ ਵੀ ਲੇਖੇ ਦੇ ਵਿੱਚ ਲਾਈਏ। ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਸਾਰੇ ਹੀ ਕਿਰਪਾ ਕਰੋ। ਵਾਹਿਗੁਰੂ ਵਾਹਿਗੁਰੂ ਜਿੰਨੀ ਵਾਰ ਵੀ ਆਪਾਂ ਵਾਹਿਗੁਰੂ ਜੀ ਵਾਹਿਗੁਰੂ ਜੀ ਕਹਿ ਰਹੇ ਹਾਂ ਨਾ, ਸਮਝੋ ਕਿ ਸਾਡੇ ਕਾਲੇ ਲੇਖ ਕਾਲੇ ਕਰਮ ਮਿਟ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੀ ਜ਼ਿੰਦਗੀ ਦੇ ਪਤਾ ਨਹੀਂ ਕਿੰਨੇ ਦੁੱਖ ਦਲਿੱਦਰ ਕੱਟ ਰਹੇ ਹੋਣਗੇ। ਤੇ ਫਿਰ ਆਓ ਜਪੀਏ ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਸੰਗਤ ਜੀ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ ਅਤੇ ਸੰਗਤ ਨੂੰ ਹੋਰ ਵੀ ਪ੍ਰੇਰਨਾ ਦੇਣੀ ਹੈ ਕਿ ਵਾਹਿਗੁਰੂ ਜੀ ਦਾ ਨਾਮ ਜਪੋ, ਅੰਮ੍ਰਿਤ ਵੇਲੇ ਉੱਠੋ, ਗੁਰਸਿੱਖੀ ਜੀਵਨ ਦੇ ਨਾਲ ਜੁੜੋ ਤੇ ਹੋਰ ਸੰਗਤਾਂ ਨੂੰ ਵੀ ਜੋੜਨਾ ਹੈ, ਕਿਉਂਕਿ ਸਾਧ ਸੰਗਤ ਜੀ ਜੇਕਰ ਆਪਾਂ ਕਿਸੇ ਨੂੰ ਜੋੜਾਂਗੇ, ਕਿਸੇ ਦਾ ਭਲਾ ਹੋਵੇਗਾ ਤੇ ਉਸ ਦੇ ਭਲੇ ਦੇ ਨਾਲ ਸਾਡਾ ਵੀ ਭਲਾ ਹੋ ਜਾਵੇਗਾ। ਸੋ ਗੁਰਮੁਖ ਪਿਆਰੀ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਵੱਧ ਤੋਂ ਵੱਧ ਵਾਹਿਗੁਰੂ ਜੀ ਦਾ ਜਾਪ ਕਰਨਾ, moolmantar ਜੀ ਦਾ ਜਾਪ ਕਰਨਾ, ਸ੍ਰੀ sukhmani sahib ਜੀ ਦੇ ਜਾਪ ਕਰਨੇ। ਅਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।